ਵੈ ਕੁਰੂਜੀ ਕਾਲ ਸਤੇ ਵੈ ਕੁਰੂਜੀ ਕੀ ਫਤਿਹ ਸਾਸ਼ਟ੍ਰਿਕ ਅਸਲਮ ਵਾਲੇਕਮ ਜੈ ਸ਼੍ਰੀਸ਼ਕਨਾਰਾ ਦਿਰਾਦੇ న్యూਸ ਤੁਸੀਂ ਸਪਨੇ ਸੁਣ ਲੀਆ ਮੰਗੂ ਮਠ ਜੋਨੇ ਚੰਦ ਚੜਿਆ ਇਸ ਬੰਦੇ ਬਾਰੇ ਮੈਂ ਕਿ ਵੀ ਵੀਡੀਓ ਪਾਈ ਸੀ ਜਦੋਂ ਇਹਨੇ ਕੁਲਰ ਪੀਜਾ ਨਾਲ ਜਾ ਕੇ ਧਮਕੀਆਂ ਦਿੱਤੀਆਂ ਸੀ ਜਾਨ ਤੋ ਮਾਰ ਦਾਂਗੇ ਤੁਹਾਨੂੰ ਅੱਗ ਲਾ ਦਾਂਗੇ ਤੁਹਾਡੀ ਸ਼ਾਪ ਨੂੰ ਅੱਗ ਲਾ ਦਾਂਗੇ ਬਹੁਤ ਗੁੰਡਾਗਰਦੀ ਬਦਮਾਸ਼ੀ ਕੀਤੀ ਸੀ ਇਹਨੇ ਮੈਂ ਉਦੋਂ ਵੀ ਕਿਹਾ ਸੀ ਇਹਨੂੰ ਨੱਥ ਬਾળો ਪੰਜਾਬ ਸਰਕਾਰ ਨੂੰ ਮੈਂ ਅਪੀਲ ਕੀਤੀ ਸੇ ਨੂੰ ਨੱਥ ਪਾ ਲੋ ਇਦਾਂ ਦੇ ਜਿਹੜੇ ਜੰਦੀ ਸਿੰਘ ਨੇ ਚੋਲਿਆਂ ਪਿੱਛੇ ਜਿਹੜੇ ਭੇੜੀਏ ਛੁਪੇ ਹੋਏ ਨੇ ਮੈਂ ਉਹਨਾਂ ਦੇ ਵਿਰੁੱਧ ਹਮੇਸ਼ਾ ਬੋਲਦੀ ਹਾਂ ਤੇ ਹਮੇਸ਼ਾ ਬੋਲੂੰਗੀ ਜੇ ਪੰਜਾਬ ਦੀ ਜਨਤਾ ਜਿਸ ਉਮੀਦ ਨਾਲ ਬੈਠੀ ਹੈ ਨਾ ਕਿ ਸ਼ਾਇਦ ਸਰਕਾਰਾਂ ਸਾਡੇ ਪੰਜਾਬ ਨੂੰ ਸੁਧਾਰ ਦੇਣਗੀਆਂ ਦੇਖੋ ਜੀ ਚਾਹੇ ਆਮ ਆਦਮੀ ਪਾਰਟੀ ਦਾ ਰਾਜ ਹੋਵੇ ਚਾਹੇ ਰਾਜ ਆਜੇ ਕਾਂਗਰਸ ਦਾ ਚਾਹੇ ਰਾਜ ਆਜੇ ਪੰਜਾਬ ਚ ਬੀਜੇਪੀ ਦਾ ਚਾਹੇ ਤੇ ਰਾਜ ਆਜੇ ਕਾਣੀਆਂ ਕਿਸੇ ਦਾ ਵੀ ਆ ਜੇ ਪੰਜਾਬ ਦਾ ਸੁਧਾਰ ਕਿਸ ਨੇ ਨਹੀਂ ਕਰਨਾ ਸਭ ਨੂੰ ਆਪਣੀਆਂ ਕੁਰਸੀਆਂ ਤੇ ਪੈਸੇ ਦੀ ਪਈ ਹੋਈ ਆ ਪਰ ਇੱਕ ਗੱਲ ਮੇਰੀ ਯਾਦ ਰੱਖਿਓ ਪੰਜਾਬ ਦਾ ਸੁਧਾਰ ਤੁਹਾਡੇ ਮੇਰੇ ਆਪਣੇ ਅਰਗੇ ਆਪਾਂ ਖੁਦ ਸਾਨੂੰ ਕਰਨਾ ਪੈਣਾ ਜਿੱਥੇ ਤੁਹਾਨੂੰ ਲੱਗਦਾ ਕਿ ਕੋਈ ਨਿਯੰਕ ਸਿੰਘ ਤੁਹਾਡੇ ਨਾਲ ਤੱਕਾ ਕਰ ਰਿਹਾ ਗੁੰਡਾ ਕਰਦੀ ਤੇ ਬਦਮਾਸ਼ੀ ਆ ਉੱਥੇ ਫੜ ਲਓ ਤੇ ਛੇਤਰ ਲਾ ਲਓ ਤੇ ਸੇਕਾ ਲਾ ਦਿਓ ਇਹਨਾਂ ਕਿ ਗੁਰੂ ਮਹਾਰਾਜ ਦਾ ਜਿਹੜਾ ਚੋਲਾ ਪਾਇਆ ਨਾ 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 ਪਵਿੱਤਰ ਸ਼੍ਰੀ ਸਾਹ ਪਾਇਆ ਇਹ ਇੰਨਾ ਪਵਿੱਤਰ ਸ਼੍ਰੀ ਸਾਹ ਤੇ ਚੋਲੇ ਦਾ ਮਾਨ ਕਰ ਰਿਹਾ ਗੁਰੂ ਘਰਾਂ ਦੇ ਵਿੱਚ ਵਾਇਗਿਆਤ ਹਰਕਤਾਂ ਕਰਨੀਆਂ ਉਹ ਮੁੰਡੇ ਦੀ ਵੀਡੀਓ ਸਭ ਨੇ ਸੁਣੀ ਹੈ ਉਹਨੂੰ ਮਰਨ ਮਾਰਨ ਤੋਂ ਪਹਿਲੇ ਜੋ ਵੀਡੀਓ ਬਣਾਈ ਉਹ ਬੰਦਾ ਮੈਂਟਲੀ ਸਟੇਬਲ ਨਹੀਂ ਆ ਬੱਚਾ ਹਲਕੀ ਉਮਰ ਦਾ ਮੁੰਡਾ ਹੈ ਮੈਚੂਰ ਨਹੀਂ ਹੈ ਦੁਨੀਆ ਨਹੀਂ ਵੇਖੀ ਹਲੇ ਉਹਨੇ ਉਹ ਮੈਂਟਲੀ ਸਟੇਬਲ ਨਹੀਂ ਸੀ ਬੱਚਾ ਇਹਨਾਂ ਨੇ ਉਹ ਤਾਂ ਆਪ ਹੀ ਕੰਮ ਕਰਾ ਕੇ ਆਪਣੀ ਬੱਲੇ ਬੱਲੇ ਲੈਣ ਮਾਰੇ ਉਹਨੂੰ ਕਮਰੇ 'ਚ ਬੰਦ ਕਰਕੇ ਕਿੰਨੇ ਹੱਥੇ ਤੇ ਵਾਰ ਕੀਤਾ ਗੁਰੂ ਮਹਾਰਜ ਦੀ ਬਾਣੀ ਨੂੰ ਪੜ੍ਹ ਕੇ ਦੇਖਿਓ ਜੇ ਲਿਖਿਆ ਕਿਸੇ ਨਿਹੱਤੇ ਤੇ ਵਾਰ ਕਰਨਾ ਕਦੀ ਗੁਰੂ ਦਸ ਸਿੰਘ ਨੂੰ ਸ਼ੋਭਾ ਦਿੰਦਾ ਹੈ ਕਿਸੇ ਨਿਹੱਤੇ ਤੇ ਵਾਰ ਕਰਨਾ ਅਸਲੀ ਮਰਤ ਤਾਂ ਹੁੰਦਾ ਹੀ ਨਹੀਂ ਜੂ ਕਿਸੇ ਨਿਹੱਤੇ ਤੇ ਵਾਰ ਕਰੇ ਫਿਰ ਉਹਨੂੰ ਮਾਰ ਕੇ ਨੇ ਮੰਗੂ ਮੱਠ ਨੇ ਆਪ ਦੋ ਤਿੰਨ ਘੰਟੇ ਕਮਰੇ 'ਚ ਵੜਿਆ ਰਿਹਾ ਉਹਦੇ ਕੋਲ ਦੀ ਲਾਸ਼ ਕੋਲ ਬੈਠ ਰਿਹਾ ਕਿਰਪਾ ਉਸਨੇ ਆ ਕੇ ਦਰਵਾਜ਼ੇ ਤੋੜੇ ਔਰ ਇਹ ਸਾਰਾ ਜਿਹੜਾ ਹਾਸਾ ਹੋਇਆ ਫਗਵਾੜੇ ਦੇ ਗੁਰੂ ਘਰ ਦੇ ਵਿੱਚ ਗੁਰੂ ਦਾ ਦਰ ਇੱਕ ਪਵਿੱਤਰ ਦਰ ਹੁਣ ਸੋਚੋ ਉੱਥੇ ਉਸ ਬੱਚੇ ਦਾ ਮਰਡਰ ਹੋਇਆ ਕਿ ਉਹਦੀ ਰੂਹ ਨੂੰ ਸ਼ਾਂਤੀ ਮਿਲੂਗੀ ਜਾਂ ਉਹਦੇ ਪਰਿਵਾਰ ਨੂੰ ਸ਼ਾਂਤੀ ਮਿਲੂਗੀ ਇੰਨਾ ਗੁੰਡਾਗਰਦੀ ਤੇ ਬਦਮਾਸ਼ੀ ਗੁਰੂ ਘਰਾਂ ਚ ਪਹਿਲੇ ਪਟਿਆਲੇ ਵਾਲਾ ਕੇਸ ਵਾਲੇ ਠੰਡਾ ਨਹੀਂ ਹੋਇਆ ਜਿੱਥੇ ਕੁੜੀ ਨੂੰ ਗੋਲੀ ਮਾਰੀ ਸੀ ਉਹ ਮੈਂਟਲੀ ਅਪਸੈਟ ਸੀ ਕੁੜੀ ਉਹਦੀ ਬਾਅਦ ਜਿਹੜੀ ਰਿਪੋਰਟ ਆਈ ਸੀ ਨਾ ਕਿ ਉਹਦਾ ਲਾਸਟ ਚੱਲਦਾ ਸੀ ਉਹ ਮੈਂਟਲੀ ਸਟੇਬਲ ਨਹੀਂ ਸੀ ਇਹ ਜਿਨੇ ਲੋਕਾਂ ਨੂੰ ਮੈਂਟਲੀ ਡਿਪਰੈਸ਼ਨਸ ਹੈ ਜਾਂ ਐਂਜਾਇਟੀ ਪ੍ਰੋਬਲਮਸ ਹੈ ਇਹ ਉਹਨਾਂ ਦਾ ਸ਼ਿਕਾਰ ਕਰ ਰਹੇ ਆ ਇੰਨੇ ਬੁੱਸਦਲ ਨਹੀਂ ਨਿਹੰਗਾਂ ਦਾ ਚੋੜਾ ਪਾ ਕੇ ਇਹ ਇਦਾਂ ਦੇ ਕੁੱਤੇ ਕੰਮ ਕਰ ਰਹੇ ਆ ਪੰਜਾਬ 'ਚ ਫਿਰ ਦੇਖੋ ਉਹਦੇ ਟੋਲੇ ਆ ਤੇ ਫੁੱਲ ਸੁਟਰੇ ਆ ਜਿਵੇਂ ਉਹਨਾਂ 2 300 ਬੰਦਿਆਂ ਨਾਲ ਇਕੱਲਾ ਯੁੱਧ ਘੋੜੇ ਤੇ ਲੜ ਕੇ ਕਿਸੇ ਮੈਦਾਨ ਨੂੰ ਫਤਿਹ ਕਰਕੇ ਮੁੜਿਆ ਹੁੰਦਾ ਆਏ ਫੁੱਲ ਸੁਟਰੇ ਵਾਂਗੂ ਮੱਠ ਜਿੰਦਾਬਾਦ ਜਿੰਦਾਬਾਦ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹ ਜੇ ਕੰਜਰ ਬੰਦੇ ਨਾ ਜੇਲ੍ਹਾਂ 'ਚ ਭਰੇ ਪਏ ਆ ਤੇ ਜੇਲ੍ਹਾਂ 'ਚ ਭਰ ਕੇ ਜਿਹੜੇ ਨਾਲ ਹੋਰ ਕੈਦੀ ਹੁੰਦੇ ਆ ਜਿਹੜੇ ਸੁਧਰਨਾ ਵਿੱਚ ਆਉਂਦੇ ਆ ਉਹਨਾਂ ਦਾ ਵੀ ਜਾ ਕੇ ਬ੍ਰੇਨਵਾਸ਼ ਕਰਦੇ ਆ ਜੇਲ੍ਹਾਂ 'ਚ ਉਹਨਾਂ ਨੂੰ ਵੀ ਗੰਦੇ ਕੰਮਾਂ 'ਚ ਪਾਉਂਦੇ ਜਦੋਂ ਜੇਲ੍ਹ 'ਚ ਬਾਹਰ ਆਉਂਦੇ ਇਸ ਲਈ ਇਹ ਜੇ ਦੁਸ਼ਟ ਮਨੁਸ਼ਿਆ ਨੂੰ ਸਿਰਫ ਮੈਂ ਸਰਕਾਰ ਤੋਂ ਅਪੀਲ ਕਰਦੀ ਆ ਪੰਜਾਬ ਸਰਕਾਰ ਤੋਂ ਸਾਡੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੋਂ ਮੇਰੀ ਅਪੀਲ ਆ ਕੇਵ ਦੇ ਲੋਕਾਂ ਨੂੰ ਜਿਹਨੇ ਕਤਲ ਕੀਤਾ ਤਾਂ ਕਤਲ ਦੀ ਸਜ਼ਾ ਕਤਲ ਹੀ ਹੋਣੀ ਚਾਹੀਦੀ ਆ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬੰਦੇ ਨੂੰ ਕਿਉਂਕਿ ਇਹ ਬੰਦਾ ਡਰਗ ਕਰਦਾ ਆ ਨਸ਼ੇ ਪਤੇ ਕਰਦਾ ਮੰਗੂ ਮਾਠੇ ਤੇ ਅੱਗੇ ਵੀ ਬਹੁਤ ਐਫਐਸ ਦੇ ਪਰਚੇ ਆ ਇਹ ਬੰਦਾ ਗੁੰਡਾਗਰਦੀ ਬਦਮਾਸ਼ੀ ਬਹੁਤ ਜ਼ਿਆਦਾ ਕਰ ਰਿਆ ਸੀ ਨਿਹੰਗਾਂ ਦਾ ਚੋਲਾ ਪਾ ਕੇ ਫਿਰ ਨੈਂਸੀ ਬਾਰੇ ਕਹਿੰਦੇ ਨੈਂਸੀ ਨਿਹੰਗਾ ਮਾਰੇ ਬੋਲੀ ਸਾਰੇ ਨੈਂਸੀ ਸਾਰੇ ਨਿਹੰਗਾ ਨੂੰ ਟਾਰਗੇਟ ਨਹੀਂ ਕਰਦੀ ਨੈਂਸੀ ਕਹਿੰਦੀ ਆ ਜਿਹੜੇ ਤੁਸੀਂ ਨਿਹੰਗਾ ਦਾ ਚੋਲਾ ਪਾ ਕੇ ਸ਼੍ਰੀਸਾ ਪਾ ਕੇ ਉਹਦੇ ਪਿੱਛੇ ਜਿਹੜੇ ਤੁਸੀਂ ਭੇੜੀਆਂ ਛੁਪਿਆ ਗੰਦੇ ਲੋਕੋਂ ਸੁਧਰ ਜੋ ਤੇ ਬੰਦਾ ਬਣ ਜਾਓ ਉਹ ਦਿਨ ਦੂਰ ਨਹੀਂ ਕਿ ਲੋਕਾਂ ਨੇ ਗੁਰਦੁਆਰੇ ਜਾਣੇ ਵੀ ਛੱਡ ਦੇਣਾ ਮਾਮਾ ਨੇ ਆਪਣੇ ਜਵਾਨ ਪੁੱਤ ਬੰਦ ਕਰਦੇ ਨੇ ਗੁਰੂ ਘਰਾਂ ਚ ਸੇਵਾ ਕਰਨ ਨੂੰ ਲੋਕਾਂ ਨੇ ਆਪਣੀਆਂ ਧੀਆਂ ਜਾਣੀਆਂ ਬੰਦ ਕਰ ਦੇਣੀਆਂ ਗੁਰੂ ਘਰਾਂ ਚ ਕਿਉਂ ਸਾਡੀ ਧੀ ਨਾਲ ਕੋਈ ਉਚ ਨੋਚ ਨਾ ਕਰਦੇ ਇਹ ਵਜਾ ਜਾਂ ਲੀਨੇਗਾ ਸਾਡੇ ਪੁੱਤ ਨੂੰ ਨਾ ਕੋਈ ਕਿਤੇ ਕਮਰੇ ਜਾ ਕੇ ਮਾਰ ਦੇ ਇੰਨੇ ਅਸੀਂ ਸਿੱਖ ਇੰਨੇ ਗਿਰ ਗਏ ਅੱਜ ਅਸੀਂ ਇੰਨੇ ਗਿਰ ਗਏ ਸੀ ਨੇ ਹਤਿਆں ਤੇ ਵਾਰ ਕਰਨੇ ਸ਼ੁਰੂ ਕਰਦੇ ਮੈਂ ਤਾਂ ਕੱਲ ਪੰਜ ਛੇ ਮੇਰੀਆਂ ਫਰੈਂਡਾਂ ਅਸੀਂ ਬੈਠੀਆਂ ਸੀ ਕੌਫੀ ਪੀਂਦੇ ਸੀ ਟੇਮ ਘਾਟਨ ਦੇ ਮੇਰੀ ਇੱਕ ਫਰੈਂਡ ਬੋਲੀ ਕਹਿੰਦੀ ਯਾਰ ਮੈਂ ਤਾਂ ਚਾਹਨੀ ਹੈ ਕਿ ਨਾ ਉਹਦਾ ਯੋਗੀ ਦਾ ਰਾਜ ਆ ਜੇ ਪੰਜਾਬ 'ਚ ਜਿਵੇਂ ਯੋਗ ਯੋਗੀ ਨੇ ਯੂਪੀ ਵਾਲਾ ਪਾਸਾ ਸੁਧਾਰਤਾ ਨਾ ਕਹਿੰਦਾ ਸਾਰਾ ਦੂਜੀਆਂ ਚਾਰਾਂ ਨੂੰ ਮੈਂ ਪੁੱਛਿਆ ਤੁਹਾਡਾ ਕੀ ਵਿਚੇਰਾ ਕਹਿੰਦੇ ਹਾਂ ਅਸੀਂ ਯੋਗੀ ਦੀ ਸਰਕਾਰ ਚਾਹੁੰਦੇ ਹਾਂ ਵੀ ਯੋਗੀ ਸੀਐਮ ਬਣੇ ਪੰਜਾਬ 'ਚ ਤੇ ਮੇਰੀ ਰਿਕਵੈਸਟ ਹੈ ਪਗਮਨਤ ਮਾਨ ਜੀ ਵੀ ਨੂੰ ਵੀ ਤੁਸੀਂ ਯੋਗੀ ਵਾਲਾ ਕੰਮ ਕਿਉਂ ਨਹੀਂ ਕਰ ਸਕਦੇ ਤੁਸੀਂ ਕਿਉਂ ਨਹੀਂ ਪੰਜਾਬ 'ਚ ਗੁੰਡਾਗਰਦੀ ਤੇ ਬਦਮਾਸ਼ੀ ਬੰਦ ਕਰਾ ਰਹੇ ਹੋ ਮੈਨੂੰ ਨਹੀਂ ਲੱਗਦਾ ਉਹਨਾਂ ਨੇ ਟਾਈਮ ਸਾਡੇ ਪੰਜਾਬ ਸਾਡੀ ਪੰਜਾਬ ਦੀਆਂ ਧੀਆਂ ਵੀ ਸੇਫ ਹੋਣਗੀਆਂ ਕਿਉਂਕਿ ਜੇਰਾ ਇਦਾਂ ਤੇ ਜਾਲੀ ਨੰਗ ਹੈ ਨਾ ਜਾਲੀ ਚੋਲੇ ਪਾ ਕੇ ਜਾਲੀ ਸ਼ਿਰਸਾ ਪਾ ਕੇ ਇਹ ਗੁਰੂ ਸਾਹਿਬ ਦੇ ਨਾਲ ਗਦਾ ਗਦਾਰੀ ਕਰ ਰਹੇ ਆ ਗੁਰੂ ਸਾਹਿਬ ਦੀ ਬਾਣੀ ਨਾਲ ਜੋੜ ਕੇ ਸਿਰਫ ਲੋਕਾਂ ਨੂੰ ਇਹ ਦਿਖਾ ਰਹੇ ਆ ਵੀ ਅਸੀਂ ਬੜੇ ਤਕੜੇ ਸਿੰਘ ਆ ਅਸੀਂ ਫਲਾਣਾ ਤਿਕੜਾ ਪਰ ਅੰਦਰੋਂ ਸਾਰੇ ਕੁੱਤੇ ਤੇ ਲੂਚੇ ਕੰਮ ਕਰ ਰਹੇ ਆ ਫਿਰ ਕਹਿੰਦੇ ਉਹ ਸਰਸੇ ਵਾਲਾ ਬਾਬਾ ਐਂ ਕਰਤਾ ਸਰਸੇ ਵਾਲੇ ਬਾਬੇ ਨੇ ਉਹ ਕਰਤਾ ਉਹ ਸਰਸੇ ਵਾਲਾ ਬਾਬਾ ਵੀ ਤਾਂ RAM ਨਿੰਦ ਤੁਸੀਂ ਲੋਕਾਂ ਨੇ ਪੈਦਾ ਕੀਤਾ ਸੀ ਉਹ ਕਿਤੇ ਪੇਟ ਤਾਂ ਢੰਗ ਡਿੱਗਿਆ ਸੀ ਕੁਬਈ ਤੁਹਾਡੇ ਸਾਡੇ ਅਰਗੂ ਮਾਂ ਦੇ ਕੁੱਕ ਚੋਂ ਨਿਕਲੇ ਸੀ ਉਹਨੂੰ ਬਾਬਾ ਬਣਾਇਆ ਕੌਣ ਆਲਾ ਤੁਸੀਂ ਉਹ ਤੁਸੀਂ ਝੱਟ ਕੋਈ ਬੰਦਾ ਮਾੜਾ ਜਿਹਾ ਪ੍ਰਚਾਰ ਕਰਦੇ ਝੱਟ ਮਗਰ ਲੱਜ ਜਾਂਦੇ ਹੁਣ ਮੰਗੂ ਮੱਠ ਦਾ ਦੇਖ ਲੋ ਇਹਨੇ ਮਰਡਰ ਕਰਤਾ ਹੁਣ ਇਹਨਾਂ ਨੇ ਸਿੰਘਾਂ ਨੇ ਸ਼ੁਰੂ ਕਰ ਦੇਣਾ ਔਰ ਦੇ ਨਾਮ ਤੋਂ ਫੰਡ ਲੈਣੇ ਵੀ ਸਾਨੂੰ ਲਾਇਰ ਕਰਨਾ ਜੀ ਵੱਡਾ ਮੰਗੂ ਮੱਠ ਨੂੰ ਜੀ ਛਡਾਉਣਾ ਹੁਣ ਸਾਨੂੰ ਫੰਡ ਦੋ ਉਹ ਸਾਡੇ ਮੰਦ ਬੁੱਧੀ ਲੋਕ ਵਿਦੇਸ਼ਾਂ 'ਚ ਬੈਠੇ ਫੰਡਿੰਗ ਸ਼ੁਰੂ ਕਰ ਦੇਣਗੇ ਹਾਂ ਯਾਰ ਆਪਣਾ ਬੰਦਾ ਆਪਣਾ ਸਿੰਘ ਐਸੇ ਸਿੰਘ ਦਾ ਸਾਥ ਸਿੰਘਾਂ ਨੂੰ ਕਦੀ ਨਹੀਂ ਦੇਣਾ ਚਾਹੀਦਾ ਜਿਹੜਾ ਨੇ ਹੱਥਾਂ ਤੇ ਬਾਹਰ ਕਰਦਾ ਖੁਦ ਇਹਨੇ ਆਪਣਾ ਬੰਦਾ ਖੜਾ ਕੀਤਾ ਖੁਦ ਉਹ ਤੋਂ ਬੇਅਦਵੀ ਕਰਵਾਈ ਖੁਦ ਉਸ ਬੰਦੇ ਨੂੰ ਇਹਨਾਂ ਨੇ ਮਾਰਤਾ ਕਿਉਂ ਸਿਰਫ ਲੋਕਾਂ ਦੀ ਬੱਲੇ ਬੱਲੇ ਤੇ ਵਾਹ ਵਾਹ ਲੈਣ ਵਾਸਤੇ ਕਿ ਸ਼ਾਇਦ ਸਾਡੇ ਨਾਲ ਖਾਲਿਸਤਾਨ ਵਾਲੇ ਜੁੜ ਜਾਣਗੇ ਜਾਂ ਸਾਡਾ ਹੋਰ ਸਿੱਕਾ ਕੌਮ ਜੁੜ ਜੂਗੀ ਅਸੀਂ ਸਾਨੂੰ ਵੀ ਫੰਡ ਆਣਗੇ ਤੇ ਸਿਖਾਵਾਂਗੇ ਹੁਣ ਮੰਗੂ ਮੱਠ ਦੇ ਨਾਮ ਤੋਂ ਫੰਡਿੰਗ ਚੱਲੂਗੀ ਇਹ ਤੁਹਾਨੂੰ ਵੀ ਪਤਾ ਲੱਗੂਗਾ ਉਹਨੇ ਬਹਿ ਕੇ ਸਿਰਫ ਪੈਸੇ ਦੇ ਕੇ ਸਾਰੇ ਪਾਸੇ ਇਥੇ ਫੰਡ ਫੰਡ ਜੀ ਇਥੇ ਫੰਡਿੰਗ ਨਾ ਕਰੋ ਫੰਡਿੰਗ ਕਿਸੇ ਨੂੰ ਵੀ ਫੰਡਿੰਗ ਨਾ ਕਰੋ ਫੰਡਿੰਗ ਕਰਨੀ ਹੈ ਸੰਸਥਾ ਨੂੰ ਕਰੋ ਜਿਵੇਂ ਕੋਈ વૃદ્ધ ਆਸ਼ਰਮਾ ਜਿਵੇਂ ਉਹ ਮੈਂ ਤਾਂ ਅੱਗੇ ਵੀ ਦੱਸਿਆ ਸੀ ਡਗੁਰਪ੍ਰੀਤ ਭਾਜੀ ਆਸ਼ਰਮ ਚਲਾਉਂਦੇ ਆ ਪਟਿਆਲੇ ਤੋਂ ਕੀ ਨਾਮ ਸੀ ਉਹਦਾ ਮੈਂ ਭੁੱਲ ਗਈਆਂ ਸੇਵਾ ਸੇਵਾ ਕੀ ਉਹਦਾਂ ਦੇ ਆਸ਼ਰਮ ਨੂੰ ਪੈਸਾ ਦਿਓ ਆਨੰਦ ਅਨਿਆ ਆਸ਼ਰਮਾ ਉੱਥੇ ਡੋਨੇਟ ਕਰੋ ਜਿੱਥੇ ਛੋਟੇ ਬੱਚੇ ਲੋਕ ਪਾਲਣੇ ਚ ਛੱਡ ਜਾਂਦੇ ਆ ਅनाथालय ਉੱਥੇ ਡੋਨੇਟ ਕਰੋ ਪਿੰਗਲਵਾੜੀਆ ਉੱਥੇ ਡੋਨੇਟ ਕਰੋ ਦੋਸਤਾਂ ਗੁਰੂ ਘਰਾਂ ਦੇ ਗੱਲੇ ਭਰੀ ਜਾਂਦੇ ਹੋ ਤੁਸੀਂ ਗੱਲੇ ਭਰਨ ਤੇ ਲੱਗੇ ਹੋ ਉਹ ਗੱਲਾਂ ਚੋਂ ਮਾਲ ਕੱਢ ਕੇ ਗੁੰਡਾ ਕਰਦੀ ਬਦਮਾਸ਼ੀ ਤੇ ਲੱਗੇ ਹੋਇਆ ਆਪਣੇ ਘਰ ਚੀ ਬਾਬੇ ਨਾਲ ਅਕਦੀ ਜੋਤ ਲਾਇਆ ਕਰੋ ਜਦੋਂ ਪ੍ਰਸ਼ਾਦਾ ਬੰਦ ਆ ਕਿਚਨ ਚ ਆਪਣੇ ਮਨ ਚ ਉਹਨਾਂ ਦਾ ਪਰਮਾਤਮਾ ਨਾਮ ਤੇ ਆ ਕੇ ਉਹਨੂੰ ਲੰਗਰ ਸਮਝ ਕੇ ਖਾਇਆ ਕਰੋ ਔਰ ਇਹ ਹੋਏਗਾ ਜੇ ਲੋਕਾਂ ਨੇ ਨਾਨਕ ਗੁਰਦਵਾਰਾ ਨਾਮ ਹਾਲ ਸੁਧਾਰਿਆ ਇੱਕ ਟਾਈਮ ਆਏਗਾ ਕਿ ਗੁਰੂ ਘਰ ਚ ਬੰਦਾ ਨਹੀਂ ਦੇਖਿਆ ਕਰੂਗਾ ਤਾ ਨਾ ਗੁਰੂ ਘਰ ਚ ਬੈਠੇ ਤਰਸਿਆ ਕਰਨਗੇ ਜਿਹੜੇ ਪਾਠੀ ਰਾਗੀ ਵਜਜ ਤੱਕ ਹੋਇਆ ਇਹ ਨਹੀਂ ਮੱਥਾ ਹੀ ਟੇਕਿਆ ਕਿਸੇ ਨੇ ਬਿਜਲੀ ਬਿੱਲ ਕਿੱਥੋਂ ਦਈਏ ਹੁਣ ਗੱਲ ਆ ਜਾਂਦੀ ਪਾਠੀ ਤੇ ਰਾਗੀਆਂ ਦੀ ਉਹ ਵੀ ਪਰੇਸ਼ਾਨ ਨੇ ਜੀ ਸਾਨੂੰ ਕੋਈ ਕੋਈ 7500 ਮਹੀਨੇ ਦਾ ਦੇ ਤਨਖਾਹ ਦਿੰਦਾ ਕੋਈ ਜੀ ਸਾਨੂੰ 8000 ਦਿੰਦਾ 7500 ਤੇ 8000 ਨਾਲ ਕੀ ਪਾਠੀ ਤੇ ਰਾਗੀ ਚਲਾ ਲਾਂਗੇ ਆਪਣੇ ਘਰ-ਬਾਰ ਕਿਉਂਕਿ ਜਿਹੜੇ ਪ੍ਰਧਾਨ ਹੈ ਮੈਂਬਰ ਹੈ ਪੈਸਾ ਤਾਂ ਉਹ ਖਾ ਜਾਂਦੇ ਸਾਰਾ ਉਹ ਰਾਗੀ ਵਿਚਾਰੇ ਬਾਜ ਜਾਂ ਤੇ ਕੀਰਤਨ ਸਸਾਰੇ ਧਧਪਾ ਮਮਗਾ ਵਾਏ ਗੁਰੂ ਬਸ ਇਦਾਂ ਹੀ ਕਰਦੇ ਰਹਿ ਜਾਂਦੇ ਆ ਮੈਨੂੰ ਪਤਾ ਮੇਰੀ ਇਸ ਵੀਡੀਓ ਨਾਲ ਬਹੁਤ ਸਾਰੇ ਸਹਿਮਤ ਨਹੀਂ ਹੋਣਗੇ ਤਾਂ ਨਾ ਹੋ ਮੈਨੂੰ ਤੁਹਾਡੀ ਸਹਿਮਤ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ ਮੈਂ ਸੱਚ ਦੀ ਆਵਾਜ਼ ਹਮੇਸ਼ਾ ਸੱਚ ਬੋਲੂਗੀ ਮੈਂ ਕਿਸੇ ਪਾਰਟੀ ਨਾਲ ਨਹੀਂ ਐ ਜੇ ਕੋਈ ਕਵੇ ਮੈਂ ਆਮ ਆਦਮੀ ਨਾਲ ਆ ਬੀਜੇਪੀ ਨਾਲ ਆ ਕਾਂਗਰਸ ਨਾਲ ਆ ਅਕਾਲੀਆਂ ਨਾਲ ਨਹੀਂ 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 ਮੈਂ ਕਿਸੇ ਪਾਰਟੀ ਨਾਲ ਨਹੀਂ ਐ ਮੈਂ ਹਰ ਕੋ ਬੰਦੇ ਦੀ ਤਾਰੀਫ ਕਰੂਗੀ ਚਾਹੇ ਉਹ ਆਮ ਆਦਮੀ ਦਾ ਚਾਹੇ ਉਹ ਅਕਾਲੀਆਂ ਦਾ ਚਾਹੇ ਉਹ ਕਾਂਗਰਸ ਦਾ ਚਾਹੇ ਉਹ ਬੀਜੇਪੀ ਦਾ ਅਗਰ ਉਹ ਚੰਗਾ ਕੰਮ ਕਰੇਗਾ ਪੰਜਾਬ ਵਾਸਤੇ ਇੰਡੀਆ ਵਾਸਤੇ ਮੈਂ ਨਰਿੰਦਰ ਮੋਦੀ ਜੀ ਦੀ ਦਿਲੋਂ ਤਾਰੀਫ ਕਰਦੀ ਆ ਕਿ ਉਹਨਾਂ ਨੇ ਇੰਡੀਆ ਵਾਸਤੇ ਬਹੁਤ ਕੁਝ ਕੀਤਾ ਹੈ। ਉਹ ਨਰਿੰਦਰ ਮੋਦੀ ਜ ਵਰਗਾ ਪੀਐਮ ਮੈਨੂੰ ਨਹੀਂ ਲੱਗਦਾ ਵੀ ਦੁਆਰਾ ਕਿਸਮ ਲੰਬਣਾ। ਸੋ ਅਗਰ ਕਾਲੀਆਂ ਚ ਕੋਈ ਐਸਾ ਬੰਦਾ ਜੋ ਪੰਜਾਬ ਵਾਸਤੇ ਕੁਝ ਕਰਕੇ ਦਿਖਾਵੇ ਮੈਂ ਤਾਂ ਉਹਨੂੰ ਵੀ ਸਲੂਟ ਕਰੂੰਗੀ। ਉਹਦੇਾਸਤੇ ਵੀ ਵੀਡੀਓ ਬਣਾਉਂਗੀ। ਕਾਂਗਰਸ ਦਾ ਕੋਈ ਬੰਦਾ ਹੈ ਸਾਡੇ ਪੰਜਾਬ ਦਾ ਸੁਧਾਰ ਕਰ ਰਿਹਾ ਹੈ, ਇੰਡੀਆ ਚ ਅੱچھے ਕੰਮ ਕਰ ਰਿਹਾ ਹੈ, ਲੋਕਾਂ ਨੂੰ ਸੁਹੂਲਤਾ ਮਿਲ ਰਹੀ ਹੈ ਮੈਂ ਉਹਨੂੰ ਵੀ ਸਲੂਟ ਕਰੂੰਗੀ। ਮੈਂ ਇੱਕ ਪਾਰਟੀ ਚ ਕਿਉਂ ਨਹੀਂ ਆ? ਕਿਉਂਕਿ ਜੇ ਮੈਂ ਪਾਰਟੀ ਜੁਆਇਨ ਕਰ ਲਈ ਲੋਕਾਂ ਨੇ ਕਹਿਣਾ ਹੁਣ ਤੋਂ ਸਾਡੀ ਪਾਰਟੀਆਂ ਦਾ ਸਾਡੇ ਬਾਰੇ ਬੋਲਣਾ, ਦੂਜੀ ਪਾਰਟੀ ਬਾਰੇ ਗੱਲ ਨਹੀਂ ਕਰਨੀ। ਆ ਮੈਂ ਬੇਰੀ ਬੇਰੀ ਨਿਊਟਰ ਪਰਸਨ ਜੋ ਵੀ ਪਾਰਟੀ ਦਾ ਬੰਦਾ ਚੰਗਾ ਕੰਮ ਕਰੇਗਾ ਨੈਂਸੀ ਉਹ ਦਲੋਸ ਲੋਟ ਕਰੂਗੀ ਤੇ ਜਿਹੜਾ ਮਾੜਾ ਕੰਮ ਕਰੇਗਾ ਉਹਦਾ ਮੈਂ ਚਲੂਸ ਏਦਾਂ ਹੀ ਕੱਢੂਗੀ ਤੇ ਲੋਕਾਂ ਨੂੰ ਜਗਾਉਂਗੀ ਮੇਰਾ ਕੰਮ ਆ ਸੰਗਤ ਨੂੰ ਜਗਾਉਣਾ ਤੇ ਪੰਜਾਬ ਨੂੰ ਬਚਾਉਣਾ ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਦਿਨੋ ਦਿਨ ਬਦਤਰ ਹੋ ਗਏ ਆ ਇਹ ਜਿਹੜੇ ਜਾਲੀ ਨੇ ਆਂਗਾ ਇਹਨਾਂ ਨੇ ਗੁੰਡਾਗਰਦੀ ਬਦਮਾਸ਼ੀ ਬਹੁਤ ਜ਼ਿਆਦਾ ਕਰਦੀ ਹੈ ਤੇ ਇਹਨਾਂ ਤੇ ਲਗਾਮ ਪਾਣੀ ਪੰਜਾਬੀਓ ਬੜੀ ਜ਼ਰੂਰੀ ਹੋ ਗਈ ਆ ਆਪਣੀਆਂ ਬੀਬੀਆਂ ਨੂੰ ਵੀ ਰੋਕੋ ਡੇਰਿਆਂ ਤੋਂ ਜਾਣ ਤੋਂ ਕਿਉਂ ਜਾਲੀਆਂ ਬੰਦੇ ਨੂੰ ਮੱਥਾ ਟੇਕਣ ਤੋਂ ਰੋਕੋ ਇਸ ਚੀਜ਼ ਨੂੰ ਅੱਜ ਜੇ ਤੁਸੀਂ ਰੋਕੋਗੇ ਤਾਂ ਕੱਲ ਜਾ ਕੇ ਪੰਜਾਬ ਚ ਕ੍ਰਾਈਮ ਰੁਕੇਗਾ ਔਰ ਮੰਗੂ ਮੱਠ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ